ਮੈਂ ਥੋਟੇ ਵਿੱਚ ਹੀ ਰਹਿਣਾ ਲੈ ਚੁੱਪ ਕਰ ਜਿਓ ਹੁਣ ਕੋਈ ਵੱਡਾ ਬੋਲਿਓ ਨਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੇਰਾ ਤੰਟ ਵਿਸ਼ਵਾਸ ਆਸੂ ਰਾਮਦਾਸ ਮਹਾਰਾਜ ਦੇ ਵਿੱਚ ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੂਜਾ ਮੈਂ ਧੰਨਵਾਦ ਕਰਦਾ ਜੱਥੇਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਤੁਹਾਡਾ ਮੈਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰਿਆਂ ਦੇ ਚਾਰਨਾ ਸਿਰ ਝਕਾਉਣਾ ਮੈਂ ਸਾਰਿਆਂ ਦੇ ਦੇ ਵਿੱਚ ਮੈਂ ਸਿਰਜਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮਾਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ 28 28 ਸਾਲ ਤੋਂ ਜਿਲ੍ਹਾ ਦੇ ਵਿੱਚ ਬੈਠੇ ਰਹੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਨਿਮਰੂਗੜ ਦੇ ਜਿਲ੍ਹੇ ਚ ਨੌਜਵਾਨ ਬੈਠੇ ਨੇਗੇ ਬੜੀ ਦਸਤ ਤੋ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਨਹੀਂ ਤਾਂ ਜੇਲਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਿਲ ਹੈ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਹੋ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਨਾਮਾ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀੜੀਆਂ ਵਰਗੇ ਭਰਾ ਖੜੇ ਨੇਗੇ ਆ ਮੈਂ ਆ ਆਪਣਾ ਰਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਭਰਾ ਮੰਨਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰਾਂ ਨਾਲ ਨੌ ਲਮਾ ਯਾਰ ਤੁਸੀਂ ਥੋੜਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਰਤਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਗੂ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਆਪਾਂ ਬਤੌਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟਾ ਮੇਰੇ ਬਾਪੂ ਜੀ ਖੜੇ ਨੇਗੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਲੱਖਾਂ ਦਾ ਮੇਰਾ ਵੱਡਾ ਭਾਈ ਜਰਾਂ ਦਾ ਧੰਨਵਾਦੀ ਕੀ ਕਰਨਾ ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਏ ਆ ਦੋਨੇ ਘਰ ਛੱਡ ਕੇ ਹਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜਿੰਦਬੱਦੀ ਦੇ ਆਜ ਕਾਮਜਾਬਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਉਸ ਟਾਈਮ ਮੇਰੇ ਦਾਦਾ ਜੀ ਨੇ ਕੱਟੀਆਂ ਨੇਗੀਆਂ ਕਿਸੇ ਤੋਂ ਈਨ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲ ਦੀ ਲਾਦ ਆ ਪਤਾ ਜਿੰਨਾਂ ਨੇ ਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ ਅਸੀਂ ਉਹਨਾਂ ਦੀ ਲਾਡਾ ਅਸੀਂ ਕਿਤੇ ਡਰਮ ਤੋਂ ਨਾਲ ਝੁਕਣ ਵਾਲੇ ਨਹੀਂ ਹੈਗੇ ਜੋ ਗੱਲਾਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਲਾਡਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਡਰਮ ਤੋਂ ਨਾਲ ਝੁਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਇੱਥੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ ਉਹਨਾਂ ਦਾ ਧੰਨਵਾਦ ਬਈ ਥੋੜਾ ਸੀ ਕਿਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਨ ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਐਵੇਂ ਜਿਕਰੋਂ ਕਦੇ ਦਵਾਗੇ ਨਹੀਂ ਕਦੇ ਛੁੱਟਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸਦਾ ਕਿ ਤਾਈ ਫੈਟ ਮੇਰਾ ਕਈ ਵਾਰ ਤਾਂ ਮੈਨੂੰ ਉੱਤਣ ਪਈ ਮੈਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉਤਰੇ ਹੀ ਨਹੀਂ ਮੈਂ ਰੋਜ਼ ਗੋਲੀਆਂ ਲੈਂਦਾ ਆਇਆ ਮੇਰੇ ਸਰੀਰ ਦਾ ਮਨ ਲਗਾ 6 ਕਿਲੋ ਤਾਂ ਮੇਰਾ ਭਾਰਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ মিডিਆ ਦੇ ਕੋਲ ਸਵਾਲ ਨੇਗੇ ਲੋਕਾਂ ਦੇ ਸਵਾਲ ਨੇਗੇ ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹੜੇ ਨੇ ਸਾਥ ਦਿੱਤਾ ਮੈਂ ਉਹਨਾਂ ਨੂੰ ਕਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੇ ਰੋਦੂ ਮਾਨਸਾ ਜੀ ਦਾ ਸਾਡੇ ਬਾਪੂ ਜੀ ਦਾ ਖੂਂਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ ਫਰਮੀਤ ਕਾਤਿਆਂ ਜੀ ਦਾ ਬਹੁਤ-ਬਹੁਤ ਧੰਨਵਾਦ ਬਾਈ ਜੇ ਕਿਸੇ ਦਾ ਨੋ ਬੋਲਣ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰਦੇ ਹੋ ਯਾਰ ਹਨਾ ਇਸ ਕਰਕੇ ਤੇ ਇਸ ਕਰਕੇ ਵੀਰੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਮੇਰੇ ਪਿੰਡ ਦੇ ਨਕਰਨਵਾਸੀ ਕੋਟ ਦੇ ਨਾਲ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਨਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਆ ਦੁਬਾਰੇ ਫਿਰ ਦੱਸ ਦਿੰਨਾ ਕਿ ਚਾਹ ਜਾਣ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਹੋਵੇ ਜਿੱਕੋ ਜਿਹੜੀ ਆਵਾਜ਼ ਬੁਲੰਦ ਰਹੂਗੀ ਥੋੜਾ ਸਾਰ ਪਰਮੇਂਦਰ ਝੋਟੇ ਦਾ ਬਾਈ ਦਾ ਬਹੁਤ ਧੰਨਵਾਦ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜਿੱਥੇ ਬੰਦੇ ਦਾ ਪ੍ਰੋਗਰਾਮ ਹੈ ਇਹ ਲੜਾਈ ਇਕੱਲੇ ਕਿਸਾਨਾਂ ਆਪੋਂ ਦੀ ਨਹੀਂ ਹੈਗੀ ਇਹ ਲੜਾਈ ਥੋਟੀ ਹੈ ਕਿਸਾਨਾਂ ਦੀ ਲੜਾਈ ਹੈ ਮਜ਼ਦੂਰਾਂ ਦੀ ਲੜਾਈ ਹੈ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਥੇ ਬੰਦੇ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੇ ਵੀ ਇਤਾਰ ਦੀ ਗੱਲ ਕਰੀਏ ਮਜ਼ਦੂਰਾਂ ਦਾ ਵੀ ਕਰਜ਼ਾ ਆਬਾ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੂ ਨੂੰ ਮੈਂ ਦਿੱਲੀ ਵੱਲ ਚੱਲੇ ਪਾਦਨੇ ਆ ਜਿਹੜਾ ਸਾਡਾ जिਮੇ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ ਉਹਨਾਂ ਦੇ ਆਗੂਆਂ ਤੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ ਜਿਹੜੀ ਪੰਜਾਬ ਦੀ ਲੜਾਈਆਂ ਵਿੱਚ ਜਿਹੜੀ ਜਾਰੀ ਰਹੂਗੀ ਮੈਂ ਜਥੇਬੰਦੀ ਦਾ ਕਿਹਦਾ ਨੌਤਣੇ ਰਹਿ ਗਿਆ ਬੋਲਣ ਕਰਨੇ ਹੈ ਇਹ ਡਕਾਉਂਦਾ ਦਾ ਸਮੁੱਚੀਆਂ ਜਥੇਬੰਦੀਆਂ ਦਾ ਕਾਦੀਆਂ ਦਾ ਸਾਰਿਆਂ ਦਾ ਜਥੇਬੰਦੀਆਂ ਨਾਲ ਜਿਲੀਆਂ ਦਾ ਵੀ ਮਾਣ ਕਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹ ਜਥੇਬੰਦੀ ਹੈ ਪਰ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਲਾਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੇ ਉਹ ਕੁਝ মিডিਆ ਦੇ ਸਵਾਲ ਨੇਗੇ ਤਾਂ ਮੈਂ ਥੋੜੇ ਦਿਨਾਂ ਵਿੱਚ ਠੀਕ ਹੋ ਜਾਵਾਂ ਮੈਂ ਦਵਾਈ ਦੂਈ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਭਾਈ ਥੋੜੇ ਜਿਵੇਂ ਤੁਸੀਂ ਕਹੋਗੇ ਸਾਡੇ ਜੜੁੰਡੀ ਸਾਫਤਾ ਨੂੰ ਬਹੁਤ-ਬਹੁਤ ਧੰਨਵਾਦ ਧੰਨਵਾਦ ਸਿੱਖ ਜਥੇਬੰਦੀਆਂ ਦਾ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਦਾ ਬਹੁਤ ਸਾਰਾ ਦਾ ਬਹੁਤ ਬਹੁਤ ਧੰਨਵਾਦ ਤੇ ਬਾਈ ਲੱਖਾਂ ਬੋਲੂਗਾ ਹੁਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ